ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਦੋ ਤਰੀਕ ਤੋਂ ਲੈ ਕੇ ਸੱਤ ਅੱਠ ਤਰੀਕ ਤੱਕ ਦੇ ਮੌਸਮ ਦੀ। ਪੰਜਾਬ ਦਾ ਮੌਸਮ ਆਉਂਦੇ ਦਿਨਾਂ ਦੇ ਦਰਮਿਆਨ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਹੋਣਗੇ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋ ਜਨਵਰੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਗਿਆਰਾਂ ਸਵਾ ਗਿਆਰਾਂ ਦਾ ਟਾਈਮ ਹੋ ਰਿਹਾ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਔਰ ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ, ਦਿੱਲੀ ਗੁਰੂਗ੍ਰਾਮ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਸੰਘਣੀ ਧੁੰਦ ਦੀ ਜਿਹੜੀ ਮੋਟੀ ਚਾਦਰ ਵਿਛਾਈ ਹੋਈ ਹੈ। ਹਾਲਾਂਕਿ ਜ਼ਮੀਨੀ ਲੈਵਲ 'ਤੇ ਧੁੰਦ ਪੰਜਾਬ ਦੇ ਵਿੱਚ ਘੱਟ ਹੈ, ਅਸਮਾਨ ਦੇ ਉੱਤੇ ਧੁੰਦ ਦੀ ਜਿਹੜੀ ਚਾਦਰ ਵਿਛਾਈ ਹੋਈ ਹੈ। ਦੂਜੇ ਪਾਸੇ ਟੁੱਟਵੀਂ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰ ਰਹੀ ਹੈ ਜੀ, ਜਿਹਦੇ ਸਦਕਾ ਅੱਜ ਕਹਿ ਲਈਏ ਕਿ ਸ਼ਾਮ ਤੱਕ ਇਹ ਬੱਦਲਵਾਈ ਇਸੇ ਤਰ੍ਹਾਂ ਗੁਜ਼ਰਦੀ ਰਹਿਣੀ ਹੈ ਜਾਂ ਫਿਰ ਅਗਲੇ ਚੌਵੀ ਘੰਟਿਆਂ ਤੱਕ ਇਹ ਬੱਦਲਵਾਈ ਇਸੇ ਤਰ੍ਹਾਂ ਪੰਜਾਬ ਹਰਿਆਣੇ ਦੇ ਉੱਪਰ ਦੀ ਗੁਜ਼ਰਦੀ ਰਹੇਗੀ ਅਤੇ ਸੰਘਣੀ ਧੁੰਦ ਤੋਂ ਕੋਈ ਰਾਹਤ ਨਹੀਂ ਹੈ। ਆਉਂਦੇ ਦਿਨਾਂ ਦੇ ਦਰਮਿਆਨ ਵੀ ਜਿਹੜੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ, ਸੰਘਣੀ ਧੁੰਦ ਇਸੇ ਤਰ੍ਹਾਂ ਦਰਜ ਹੁੰਦੀ ਰਹੇਗੀ। ਸੀਤ ਲਹਿਰ ਪਲੱਸ ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਹਾਲੇ ਚੱਲ ਰਿਹਾ ਅਤੇ ਇਸ ਤੋਂ ਕੋਈ ਫਿਲਹਾਲ ਰਾਹਤ ਨਹੀਂ ਹੈ। ਜਿਹੜਾ ਸਿਸਟਮ ਇੱਕ ਪੱਛਮੀ ਸਿਸਟਮ ਲੱਗਣ ਜਾ ਰਿਹਾ ਛੇ ਸੱਤ ਅੱਠ ਨੂੰ ਜਾਂ ਫਿਰ ਅੱਗੇ ਪਿੱਛੇ ਵੀ ਹੋ ਸਕਦਾ। ਸੋ ਇਹ ਸਿਸਟਮ ਦੇ ਸਦਕਾ ਪੰਜਾਬ ਦੇ ਕਹਿ ਲਈਏ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਵੱਧ ਗਏ ਨੇ। ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ, ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ, ਤੁਹਾਨੂੰ ਮੌਕੇ 'ਤੇ ਅਪਡੇਟ ਹੈ ਜਿਹੜੀ ਬਿਲਕੁਲ ਅਸੀਂ ਸਹੀ ਦੱਸਾਂਗੇ। ਦੋ ਤਿੰਨ ਕਹਿ ਲਈਏ ਤਿੰਨ ਚਾਰ ਤਰੀਕ ਨੂੰ ਜਾ ਕੇ ਤੁਹਾਨੂੰ ਬਿਲਕੁਲ ਸਹੀ ਅਨੁਮਾਨ ਦੱਸਾਂਗੇ। ਉਸ ਤੋਂ ਪਹਿਲਾਂ ਜੀ ਠੰਡ ਪਲੱਸ ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ, ਇਸ ਤੋਂ ਕੋਈ ਰਾਹਤ ਨਹੀਂ ਹੈ। ਦੂਜੇ ਪਾਸੇ ਜੇਕਰ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਦੇਖੀਏ ਤਾਂ ਅੱਜ ਦੇ ਲਈ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਅਤੇ ਸੰਘਣੀ ਧੁੰਦ ਅੱਜ ਜਿਹੜੇ ਅਲਰਟ ਸੀਗੇ ਉਹ ਜਾਰੀ ਕੀਤੇ ਹੋਏ ਨੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਸੰਘਣੀ ਧੁੰਦ ਦੇ ਅਲਰਟ ਜਿਹੜੇ ਜਾਰੀ ਕਰ ਸਕਦਾ ਮੌਸਮ ਵਿਭਾਗ। ਇਸ ਤੋਂ ਇਲਾਵਾ ਜੀ ਜਿਹੜਾ ਛੇ ਸੱਤ ਵਾਲਾ ਸਿਸਟਮ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਰਡਾਰ ਦੇ ਉੱਤੇ ਵੀ ਇਹ ਸਿਸਟਮ ਸ਼ੋਅ ਹੋ ਰਿਹਾ। ਅਤੇ ਇਸ ਤੋਂ ਇਲਾਵਾ ਜੀ ਕੋਈ ਜੇਕਰ ਤਾਜ਼ਾ ਅਪਡੇਟ ਆਉਂਦੀ ਹੈ ਸਿਸਟਮ ਨੂੰ ਲੈ ਕੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਚਾਰ ਪੰਜ ਤਰੀਕ ਤੱਕ ਸੰਘਣੀ ਧੁੰਦ ਇਸੇ ਤਰ੍ਹਾਂ ਦਰਜ ਹੁੰਦੀ ਰਹੇਗੀ, ਧੁੱਪ ਦੇ ਆਸਾਰ ਬਹੁਤ ਘੱਟ ਹੋਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਇਸੇ ਤਰ੍ਹਾਂ ਦਰਜ ਹੁੰਦੀ ਰਹੇਗੀ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।